CISF ਮਹਿਲਾ ਜਵਾਨ ਦੇ ਹੱਕ ਦੇ ਵਿੱਚ ਆਇਆ ਇੱਕ ਹੋਰ ਸ਼ਖਸ, ਕਰ ਦਿੱਤਾ 50,000 ਰੁਪਏ ਦੇਣ ਦਾ ਵੱਡਾ ਐਲਾਨ। ਸਰਹੰਦ ਵਿਖੇ ਸਮਾਜ ਸੇਵਕ ਪਰਮਿੰਦਰ ਸਿੰਘ ਮਾਂਗਟ ਦੀ ਅਗਵਾਈ ਦੇ ਵਿੱਚ ਇੱਕ ਅਹਿਮ ਬੈਠਕ ਕੀਤੀ ਗਈ ਹੈ। ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਸਾਂਸਦ ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ CISF ਦੀ ਕਰਮਚਾਰੀ ਕੁਲਵਿੰਦਰ ਕੌਰ ਨੂੰ ਪਰਵਿੰਦਰ ਸਿੰਘ ਮਾਂਗਟ ਦੇ ਵੱਲੋਂ 50,000 ਰੁਪਏ ਦੀ ਰਾਸ਼ੀ ਦੇਣ ਦਾ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ ਸਮਾਜ ਸੇਵੀ ਪਰਮਿੰਦਰ ਸਿੰਘ ਮਾਂਗਟ ਅਤੇ ਨਿਰਮਲ ਸਿੰਘ ਨੇ ਕਿਹਾ ਕਿ ਕਿਸਾਨੀ ਸੰਘਰਸ਼ ਦੌਰਾਨ ਸਿੰਘੂ ਬਾਰਡਰ ਤੇ ਬੈਠੀਆਂ ਪੰਜਾਬ ਦੀਆਂ ਮਾਵਾਂ ਭੈਣਾਂ ਨੂੰ ਕੰਗਨਾ ਰਣੌਤ ਨੇ ਟਕੇ-ਟਕੇ ਤੇ ਵਿਕਣ ਵਾਲੀਆਂ ਤੇ 100 ਰੁਪਏ ਦਿਹਾੜੀ ਤੇ ਬੈਠੀਆਂ ਹੋਣ ਦੇ ਬਾਰੇ ਗਲਤ ਸ਼ਬਦਾਵਲੀ ਬੋਲੀ ਸੀ, ਜਿਸ ਨੂੰ ਲੈ ਕੇ ਕੁਲਵਿੰਦਰ ਕੌਰ ਦੇ ਮਨ ਦੇ ਵਿੱਚ ਗੁੱਸਾ ਭਰਿਆ ਹੋਇਆ ਸੀ, ਕਿਉਂਕਿ ਉਹਨਾਂ ਦੀ ਮਾਤਾ ਵੀ ਉਸ ਸਮੇਂ ਕਿਸਾਨੀ ਸੰਘਰਸ਼ ਦੇ ਵਿੱਚ ਮੌਜੂਦ ਸੀ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਦੇ ਪ੍ਰਤੀ ਕੋਈ ਵੀ ਮਾੜੀ ਸ਼ਬਦਾਵਲੀ ਵਰਤੇਗਾ ਤਾਂ ਉਸ ਨੂੰ ਇਸ ਦੀ ਸਜ਼ਾ ਤਾਂ ਮਿਲੇਗੀ ਹੀ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਵੱਲੋਂ ਕੁਲਵਿੰਦਰ ਕੌਰ ਨੂੰ 50,000 ਰੁਪਏ ਦੀ ਸਹਾਇਤਾ ਰਾਸ਼ੀ ਦਿੱਤੀ ਜਾਵੇਗੀ ਤੇ ਭਵਿੱਖ ਦੇ ਵਿੱਚ ਵੀ ਉਹਨਾਂ ਦੀ ਹਰ ਪੱਖੋਂ ਮਦਦ ਕੀਤੀ ਜਾਵੇਗੀ।
ਹਾਂਜੀ।
ਅਸੀਂ ਕੁਲਵਿੰਦਰ ਕੌਰ ਭੈਣ ਦੇ ਨਾਲ ਖੜ੍ਹੇ ਹਾਂ। ਜੋ ਉਹਨੇ ਕੀਤਾ ਕੰਮ ਉਹ ਬਹੁਤ ਹੀ ਸ਼ਲਾਘਾਯੋਗ ਆ। ਅਤੇ ਉਹ ਜਦ ਕੰਗਣਾ ਰਣੌਤ ਕਿਸਾਨੀ ਮੋਰਚੇ 'ਚ ਬੀਬੀਆਂ ਭੈਣਾਂ ਨੂੰ ਗਲਤ ਬੋਲਦੀ ਸੀ ਵੀ ਟਕੇ ਟਕੇ 'ਤੇ 100-100 ਰੁਪਈਏ ਵਿੱਚ ਲਿਆਂਦੀਆਂ ਹੋਈਆਂ ਔਰਤਾਂ ਨੇ, ਅਤੇ ਉਹ ਕੁਲਵਿੰਦਰ ਕੌਰ ਦੀ ਉਸ ਟਾਈਮ ਉਸ ਦੀ ਮਾਂ ਵੀ ਨਾਲ ਸੀ ਕਿਸਾਨੀ ਸੰਘਰਸ਼ 'ਚ, ਅਤੇ ਉਸ ਦੇ ਗੁੱਸੇ ਵਜੋਂ ਉਹਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ। ਅਤੇ ਇਹ ਅਸੀਂ ਕੁਲਵਿੰਦਰ ਕੌਰ ਦੇ ਨਾਲ ਹਾਂ ਅਤੇ ਸਾਰੇ ਕਿਸਾਨ, ਸਾਰਾ ਪੰਜਾਬ ਉਹਨਾਂ ਦੇ ਨਾਲ ਖੜ੍ਹਾ। ਅਤੇ ਅਸੀਂ ਬਾਕੀ ਕੁਲਵਿੰਦਰ ਕੌਰ ਦੀ ਸਹਾਇਤਾ ਵਜੋਂ ਰਾਸ਼ੀ 50,000 ਰੁਪਈਆ ਐਲਾਨ ਕਰਦੇ ਹਾਂ। ਮੈਂ ਪਰਮਿੰਦਰ ਸਿੰਘ ਮਾਂਗਟ 50,000 ਰੁਪਈਆ ਕੁਲਵਿੰਦਰ ਕੌਰ ਨੂੰ ਅਸੀਂ ਰਾਸ਼ੀ ਦੇਵਾਂਗੇ।
ਭਵਿੱਖ ਤੋਂ ਜਿਹੜਾ ਉਹਨਾਂ ਦੇ ਨਾਲ ਉਹਨਾਂ ਨੂੰ ਨੌਕਰੀ ਤੋਂ ਵੀ ਕੱਢਿਆ ਜਾ ਰਿਹਾ ਉਹਨਾਂ ਨੂੰ, ਕੋਈ ਐਸਾ ਕਿਵੇਂ ਪੂਰਾ ਸਹਿਯੋਗ ਨਾਲ ਹੋਊਗਾ ਕਿਸਾਨਾਂ ਦਾ?
ਉਹ ਜਿਵੇਂ ਹੁਣ ਕਹਿੰਦੇ ਸਰਕਾਰ ਕਹਿੰਦੀ ਆ ਵੀ ਅਸੀਂ ਬੇਟੀ ਕੁਲਵਿੰਦਰ ਕੌਰ ਨੂੰ ਵੀ ਅਸੀਂ ਨੌਕਰੀ ਤੋਂ ਬਰਖਾਸਤ ਕਰਾਂਗੇ, ਉਸ ਨੂੰ ਉਦੋਂ ਪਹਿਲਾਂ ਕਈ ਕੰਪਨੀਆਂ, ਹਾਲਾਂਕਿ ਇੱਕ ਫਿਲਮ ਸਟਾਰ ਬੰਦੇ ਨੇ ਵੀ ਕਿਹਾ ਵੀ 1 ਲੱਖ ਰੁਪਏ ਦੀ ਨੌਕਰੀ ਉਹ ਮੈਂ ਦਊਂਗਾ, ਅਤੇ ਇੱਕ ਅੰਮ੍ਰਿਤਸਰ ਦਾ ਹੋਸਪਿਟਲ ਆ ਅਤੇ ਉਹਨਾਂ ਨੇ ਵੀ ਉਹਨਾਂ ਨੂੰ ਆਫਰ ਕੀਤਾ ਵੀ 1 ਲੱਖ ਰੁਪਇਆ ਅਸੀਂ ਉਹਨੂੰ ਉਹ ਨੌਕਰੀ ਪਰ ਮੰਥ ਦੇਵਾਂਗੇ। ਅਤੇ ਹੋਰ ਬਾਕੀ ਸਾਰਾ ਪੰਜਾਬ ਉਹਨਾਂ ਦੇ ਨਾਲ ਖੜ੍ਹਾ ਅਤੇ ਬਾਕੀ ਸਹਾਇਤਾ ਕਰਨ ਨੂੰ ਵੀ ਹਜੇ ਹੋਰ ਵੀ ਸਮਾਜ ਸੇਵਕ ਜਥੇਬੰਦੀਆਂ ਨੂੰ ਮੈਂ ਵੀ ਅਪੀਲ ਕਰਦਾ ਵੀ ਉਹਦੇ ਨਾਲ ਵੱਧ ਤੋਂ ਵੱਧ ਖੜ੍ਹੋ। ਅਤੇ ਬਾਕੀ ਅਸੀਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹਨੂੰ ਜਿਹੜਾ ਸਸਪੈਂਡ ਕੀਤਾ ਉਹਨੂੰ ਬਹਾਲ ਕੀਤਾ ਜਾਵੇ।
ਜੀ, ਕੀ ਨਾਮ ਹੈ ਜੀ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ, ਅੱਜ ਜਿਹੜੀ ਕੀ ਮੀਟਿੰਗ ਕਰੀ ਆ, ਕੀ ਏਜੰਡੇ ਨੇ ਮੀਟਿੰਗ?
ਇਹ ਮੀਟਿੰਗ ਐਵੇਂ ਵੀ ਕੱਲ੍ਹ ਜਿਹੜੀ ਏਅਰਪੋਰਟ ਚੰਡੀਗੜ੍ਹ ਘਟਨਾ ਵਾਪਰੀ ਹੈ, ਉੱਥੇ ਸਾਡੀ ਇੱਕ ਬੱਚੀ ਹੈ ਕੁਲਵਿੰਦਰ ਕੌਰ, ਉਹਨੇ ਜਦੋਂ ਚੈਕਿੰਗ ਦੇ ਦੌਰਾਨ ਉਹਨੂੰ ਕਿਹਾ ਵੀ ਆਹ ਆਹ ਕੰਮ ਕਰੋ ਤੁਸੀਂ, ਤੇ ਉਹਨਾਂ ਨੇ ਅੱਗੋਂ ਉਹਨੂੰ ਸ਼ਬਦਾਵਲੀ ਗਲਤ ਬੋਲੀ, ਤਾਂ ਫਿਰ ਉਹਨਾਂ ਨੇ ਉੱਤੇ ਵਿਰੁੱਧ ਕਾਰਵਾਈ ਕਰਤੀ ਜਾਂ ਥੱਪੜ ਮਾਰਤਾ, ਕੁਝ ਵੀ ਕਰਤਾ।
ਕਿਹਦੇ ਮਾਰੇ ਥੱਪੜ?
ਥੱਪੜ ਮਾਰਿਆ ਕੰਗਨਾ ਰਣੌਤ ਦੇ, ਜਿਹੜੀ ਨਵੀਂ ਨਵੀਂ ਐਮਪੀ ਬਣ ਕੇ ਆਈ ਸੀ। ਕਿਉਂਕਿ ਉਸ ਤੋਂ ਪਹਿਲਾਂ ਵੀ ਜਦੋਂ ਸਾਡਾ ਕਿਸਾਨੀ ਮੋਰਚਾ ਲੱਗਾ ਸੀ, ਉਦੋਂ ਵੀ ਇਹਨੇ ਬਹੁਤ ਜ਼ਿਆਦਾ ਇੱਧਰ ਉੱਧਰ ਬਕਵਾਸਬਾਜ਼ੀ ਕੀਤੀ ਸੀ ਵੀ ਇਹ ਖਾਲਿਸਤਾਨੀ ਆ ਗਏ, ਅੱਤਵਾਦੀ ਆ ਗਏ, ਵੀ ਇਹ ਅੱਤਵਾਦੀਆਂ ਦਾ ਅੱਡਾ, 100-100 ਰੁਪਈਆਂ ਦੇ ਵਿਕਣ ਵਾਲੀਆਂ ਔਰਤਾਂ ਨੇ।
100-100 ਰੁਪਏ 'ਤੇ ਵਿਕਣ ਵਾਲੀਆਂ ਔਰਤਾਂ ਨੇ।
ਹੁਣ ਜਦੋਂ ਕਿਸੇ ਦੀ ਮਾਂ ਭੈਣ ਨੂੰ ਕੋਈ ਬੋਲੇਗਾ, ਸਾਹਮਣੇ ਜੇ ਕੋਈ ਆਏਗਾ, ਤੇ ਫਿਰ ਉਹ 'ਤੇ ਤਾਂ ਇਹ ਸੁਭਾਵਿਕ ਹੀ ਹੈ ਵੀ ਗੁੱਸਾ ਤੇ ਆਵੇਗਾ ਹੀ। ਪਰ ਉਸ ਤੋਂ ਬਾਅਦ ਵੀ ਜਦੋਂ ਇਹਨੂੰ ਤਾਂ ਵੀ ਥੱਪੜ ਵੱਜਣ ਤੋਂ ਬਾਅਦ ਵੀ ਅਕਲ ਨਹੀਂ ਆਈ, ਇਹਦੀ ਭੈਣ ਨੇ ਵੀ ਫਿਰ ਉਲਟਾ ਬਕਵਾਸਬਾਜ਼ੀ ਫਿਰ ਕੀਤੀ ਏ, ਜਦ ਕਿ ਇਹਨਾਂ ਲੋਕਾਂ 'ਤੇ ਪਰਚਾ ਕਰਨਾ ਬਣਦਾ। ਖਾਲਿਸਤਾਨੀ ਦਾ ਟੈਗ ਤਾਂ ਤੁਸੀਂ ਸਾਨੂੰ ਆਪੇ ਹੀ ਦੇ ਰਹੇ ਹੋ, ਜਦ ਕਿ ਅਸੀਂ ਤਾਂ ਕੋਈ ਗੱਲ ਨਹੀਂ ਕਰ ਰਹੇ। ਜੇ ਤੁਸੀਂ ਜ਼ਬਰਦਸਤੀ ਸਾਨੂੰ ਬਣਾਓਗੇ ਤੇ ਫਿਰ ਅਸੀਂ ਕੀ ਕਹਿ ਸਕਦੇ ਹਾਂ ਵੀ ਸਾਨੂੰ ਨਾ ਬਣਾਓ? ਜਦੋਂ ਕਿਸੇ ਤੇ ਗੱਲ ਤੁਸੀਂ ਥੋਪ ਹੀ ਦਿੱਤੀ ਤਾਂ ਫਿਰ ਠੀਕ ਹੈ, ਜੋ ਕੁਛ ਤੁਸੀਂ ਕਹਿੰਦੇ ਹੋ ਠੀਕ ਹੈ, ਪਰ ਤੁਹਾਡੀ ਇਹ ਗੱਲ ਗਲਤ ਹੈ। ਕੋਈ ਇੱਥੇ ਕਿਸੇ ਦਾ ਕੋਈ ਵਿਵਾਦ ਨਹੀਂ, ਸਾਰੇ ਭੈਣ ਭਰਾ ਬੜੇ ਪਿਆਰ ਵਧੀਆ ਮਾਹੌਲ 'ਚ ਰਹਿ ਰਹੇ ਨੇ ਔਰ ਤੁਹਾਡੇ ਸਾਰੇ ਇੰਡੀਆ ਦੇ ਨਾਲੋਂ ਪੰਜਾਬ ਦੇ ਵਿੱਚ ਵਧੀਆ ਮਾਹੌਲ ਹੈ। ਤੁਸੀਂ ਆ ਕੇ 4 ਦਿਨ ਵੇਖੋ ਇੱਥੇ, ਤੁਹਾਨੂੰ ਪਤਾ ਲੱਗੇ। ਤੁਸੀਂ ਬਾਹਰ ਹਵਾ 'ਚ ਹੀ ਗੱਲਾਂ ਮਾਰੀ ਜਾਂਦੇ ਹੋ। ਅਤੇ ਇਸ ਕਰਕੇ ਤੁਹਾਨੂੰ ਬੇਨਤੀ ਹੈ ਵੀ ਆਪਣੇ ਜਿਹੜੇ ਤੁਸੀਂ ਗਲਤ ਸ਼ਬਦਾਵਲੀ ਵਰਤਦੇ ਹੋ, ਇੱਥੇ ਕੋਈ ਸੰਕੋਚ ਕਰੋ ਅਤੇ ਜੇ ਕੋਈ ਇਸ ਤਰ੍ਹਾਂ ਬੋਲੇਗਾ, ਉਹਦੇ ਵਿਰੁੱਧ ਤੇ ਫਿਰ ਆਹੀ ਕੁਛ ਹੋਣਾ।
ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ, On Air.